ਸ਼ੂਟਿੰਗ ਸਟਾਰ ਬਾਰੇ ਗੱਲ ਕਰਾਂਗੇ। Shooting star candlestick pattern ਹੈ। ਇਹ ਇੱਕ ਇੱਦਾਂ ਦਾ ਪੈਟਰਨ ਹੈ, ਜਦੋਂ ਵੀ ਇਹ ਬਣਦਾ ਹੈ ਉਸ ਤੋਂ ਬਾਅਦ ਆ ਮਾਰਕੀਟ ਦੇ ਵਿੱਚ ਗਿਰਾਵਟ ਆਉਂਦੀ ਹੈ। ਸ਼ੂਟਿੰਗ ਸਟਾਰ ਜਦੋਂ ਬਣਦਾ ਉਸ ਤੋਂ ਬਾਅਦ ਆ ਮਾਰਕੀਟ ਥੱਲੇ ਜਾਂਦੀ ਹੈ। ਸ਼ੂਟਿੰਗ ਸਟਾਰ ਦੇ ਵਿੱਚ ਆਪਾਂ ਪੁੱਟ ਸਾਈਡ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਸੋ ਸ਼ੂਟਿੰਗ ਸਟਾਰ ਬਾਰੇ ਆਪਾਂ ਸਾਰਾ ਸਮਝਾਂਗੇ ਕਿ ਸ਼ੂਟਿੰਗ ਸਟਾਰ ਦੀ ਪਹਿਚਾਣ ਕੀ ਆ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜਦੋਂ ਆਪਾਂ ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨੀ ਹੈ। ਸੋ ਦੇਖੋ, ਸ਼ੂਟਿੰਗ ਸਟਾਰ ਕੈਂਡਲਸਟਿਕ ਪੈਟਰਨ, ਸਭ ਤੋਂ ਪਹਿਲਾਂ ਇਹਦੀ ਪਹਿਚਾਣ ਦੀ ਗੱਲ ਕਰਦੇ ਹਾਂ। ਸੋ ਦੇਖੋ, ਇਹਦੀ ਪਹਿਚਾਣ ਹੈਮਰ ਦੇ ਬਿਲਕੁਲ ਆਪੋਜ਼ਿਟ ਹੈ, ਮਤਲਬ ਉਲਟ ਕਹਿ ਲਓ ਤੁਸੀਂ ਪੰਜਾਬੀ ਦੇ ਵਿੱਚ ਕਿ ਹੈਮਰ ਦੇ ਬਿਲਕੁਲ ਉਲਟ ਹੁੰਦੀ ਹੈ। ਇਹਦੀ ਜਿਹੜੀ ਉੱਤੇ ਵਾਲੀ ਵਿਕ ਹੈ ਉਹ 75% ਹੋਣੀ ਚਾਹੀਦੀ ਹੈ ਤੇ ਜਿਹੜੀ ਇਹਦੀ ਬਾਡੀ ਹੈ 25%, 25% ਬਾਡੀ ਤੇ ਉੱਤੇ ਵਾਲੀ ਜਿਹੜੀ ਵਿਕ ਆ ਉਹ 75%। ਇਹ ਹੋ ਗਈ ਇਹਦੀ ਪਹਿਚਾਣ। ਥੱਲੇ ਜਿਹੜੀ ਵਿਕ ਆ ਮਾੜੀ ਮੋਟੀ ਹੋ ਸਕਦੀ, ਕਦੇ ਕਦੇ ਮਾਸਾ ਵੀ ਨਹੀਂ ਹੁੰਦੀ, ਸੋ ਉਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਤੇ ਜਿਹੜਾ ਇਹਦਾ ਰੰਗ ਆ, ਹਰਾ ਵੀ ਹੋ ਸਕਦਾ, ਲਾਲ ਵੀ ਹੋ ਸਕਦਾ, ਉਹਦਾ ਵੀ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹਦੀ ਪਹਿਚਾਣ ਹੋ ਗਈ। ਹੁਣ ਆਪਾਂ ਜੇ ਗੱਲ ਕਰੀਏ, ਸਭ ਤੋਂ ਪਹਿਲੀ ਚੀਜ਼ ਇੱਕ ਵਾਰ ਫਿਰ ਤੁਹਾਨੂੰ ਕਨਫਰਮ ਕਰਦਾ, ਜਦੋਂ ਵੀ ਸ਼ੂਟਿੰਗ ਸਟਾਰ ਬਣਦਾ ਇਹਦੇ ਨਾਲ ਮਾਰਕੀਟ ਥੱਲੇ ਜਾਂਦੀ ਆ ਤੇ ਇਹਦੇ ਵਿੱਚ ਆਪਾਂ ਪੁੱਟ ਸਾਈਡ, ਪੁੱਟ ਲੈ ਕੇ ਇਹਦੇ ਵਿੱਚ ਆਪਾਂ ਪ੍ਰੋਫਿਟ ਕਰ ਸਕਦੇ ਹਾਂ। ਸੋ ਇਹ ਹੋ ਗਿਆ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾ ਰੂਲ ਇਹ ਆ ਸ਼ੂਟਿੰਗ ਸਟਾਰ ਵਾਸਤੇ ਕਿ ਟ੍ਰੈਂਡ ਡਾਊਨ ਹੋਣਾ ਚਾਹੀਦਾ। ਹੁਣ ਦੇਖੋ, ਇੱਥੇ ਡਾਊਨ ਟ੍ਰੈਂਡ ਆ, ਡਾਊਨ ਟ੍ਰੈਂਡ ਦੇ ਵਿੱਚ ਬਣਿਆ ਹੈ ਤੇ ਇਸ ਕਰਕੇ ਸ਼ੂਟਿੰਗ ਸਟਾਰ ਬਣਨ ਤੋਂ ਬਾਅਦ ਆ ਮਾਰਕੀਟ ਥੱਲੇ ਗਈ ਆ। ਸੋ ਪਹਿਲੀ ਚੀਜ਼ ਹੈ ਕਿ ਡਾਊਨ ਟ੍ਰੈਂਡ ਹੋਣਾ ਚਾਹੀਦਾ ਹੈ। ਦੂਜੀ ਚੀਜ਼ ਇਹ ਆ ਕਿ ਜਿੱਥੇ ਬਣਿਆ ਆ ਉੱਥੇ ਰੈਜ਼ਿਸਟੈਂਸ ਜ਼ਰੂਰ ਹੋਣਾ ਚਾਹੀਦਾ। ਰੈਜ਼ਿਸਟੈਂਸ ਹੌਰੀਜ਼ੌਂਟਲ ਲਾਈਨ ਦਾ ਵੀ ਹੋ ਸਕਦਾ ਹੈ, ਹੌਰੀਜ਼ੌਂਟਲ ਲਾਈਨ ਮਤਲਬ ਕਿ ਸਿੱਧੀ ਲਾਈਨ, ਹੌਰੀਜ਼ੌਂਟਲ ਲਾਈਨ ਦਾ ਵੀ ਹੋ ਸਕਦਾ ਹੈ ਤੇ ਜਾਂ ਫਿਰ ਆਪਣਾ ਟ੍ਰੈਂਡ ਲਾਈਨ ਦਾ ਵੀ ਹੋ ਸਕਦਾ, ਪਰ ਕੋਈ ਨਾ ਕੋਈ ਰੈਜ਼ਿਸਟੈਂਸ ਜ਼ਰੂਰ ਹੋਣਾ ਚਾਹੀਦਾ। ਜੇ ਰੈਜ਼ਿਸਟੈਂਸ ਹੈਗਾ ਆ, ਸ਼ੂਟਿੰਗ ਸਟਾਰ ਬਣਿਆ, ਟ੍ਰੈਂਡ ਡਾਊਨ ਆ ਤੇ ਫਿਰ ਬਹੁਤ ਵਧੀਆ। ਤੇ ਤੀਜਾ ਰੂਲ ਵੀ ਉਹਦੇ ਵਿੱਚ ਆਪਾਂ ਧਿਆਨ ਦੇਣਾ ਕਿ ਇਹਦਾ ਸਾਈਜ਼ ਛੋਟਾ ਹੋਣਾ ਚਾਹੀਦਾ। ਜਿੰਨਾ ਛੋਟਾ ਸਾਈਜ਼ ਹੋਊਗਾ ਸ਼ੂਟਿੰਗ ਸਟਾਰ ਦੇ ਵਿੱਚ, ਓਨਾ ਤੁਹਾਨੂੰ ਵੱਡਾ ਉਹਦੇ ਵਿੱਚ ਪ੍ਰੋਫਿਟ ਦੇਖਣ ਨੂੰ ਮਿਲੂਗਾ, ਨਾਲੇ ਸਟਾਪ ਲਾਸ ਵੀ ਤੁਹਾਡਾ ਉਹਦੇ ਵਿੱਚ ਫਿਰ ਛੋਟਾ ਹੋ ਜਾਊਗਾ। ਸੋ ਇਹ ਤਿੰਨ ਰੂਲ ਆ ਜਿਨ੍ਹਾਂ ਨੂੰ ਆਪਾਂ ਯਾਦ ਰੱਖਣਾ ਹਮੇਸ਼ਾ ਜਦੋਂ ਵੀ ਆਪਾਂ ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨੀ ਹੈ। ਤੇ ਬਾਕੀ ਆਪਾਂ ਜੇ ਇਹਦੇ ਵਿੱਚ ਗੱਲ ਕਰੀਏ ਐਂਟਰੀ ਸਟਾਪ ਲਾਸ ਦੀ, ਸੋ ਦੇਖੋ, ਸ਼ੂਟਿੰਗ ਸਟਾਰ ਜਦੋਂ ਬਣ ਗਿਆ, ਸੋ ਜਦੋਂ ਅਗਲਾ ਕੈਂਡਲ ਆ ਸ਼ੂਟਿੰਗ ਸਟਾਰ ਬਣਿਆ, ਫਿਰ ਉਸ ਤੋਂ ਬਾਅਦ ਆ ਅਗਲਾ ਕੈਂਡਲ 5 ਮਿੰਟ ਦਾ ਬਣਨਾ ਸ਼ੁਰੂ ਕੀਤਾ। ਜਦੋਂ ਇਹਨੇ ਇਸ ਕੈਂਡਲ ਦਾ ਲੋ ਬ੍ਰੇਕ ਕੀਤਾ, ਜਦੋਂ ਸ਼ੂਟਿੰਗ ਸਟਾਰ ਦਾ ਲੋ ਬ੍ਰੇਕ ਕੀਤਾ, ਉਦੋਂ ਸ਼ੂਟਿੰਗ ਸਟਾਰ ਐਕਟੀਵੇਟ ਹੋ ਗਿਆ, ਉਦੋਂ ਆਪਾਂ ਐਂਟਰੀ ਕਰਨੀ। ਲੋ ਬ੍ਰੇਕ ਕਰਨ ਤੇ ਐਂਟਰੀ ਕਰਨੀ, ਉਹ ਤੋਂ ਪਹਿਲਾਂ ਨਹੀਂ ਕਰਨੀ। ਸੋ ਜਦੋਂ ਲੋ ਬ੍ਰੇਕ ਕਰਤਾ ਉਦੋਂ ਐਂਟਰੀ ਕਰ ਲੈਣੀ ਆ ਤੇ ਐਂਟਰੀ ਕਰਨ ਤੋਂ ਬਾਅਦ ਆ ਉਸੇ ਸਮੇਂ ਤੇ ਸਭ ਤੋਂ ਪਹਿਲਾ ਕੰਮ ਕਰਨਾ, ਜਿਹੜਾ ਸ਼ੂਟਿੰਗ ਸਟਾਰ ਦਾ ਹਾਈ ਆ ਉਹ ਆਪਣਾ ਸਟਾਪ ਲਾਸ ਆ। ਸੋ ਸ਼ੂਟਿੰਗ ਸਟਾਰ ਦੇ ਹਾਈ ਤੇ ਆਪਾਂ ਸਟਾਪ ਲਾਸ ਲਾ ਦੇਣਾ। ਸਟਾਪ ਲਾਸ ਕਿਵੇਂ ਲਾਉਣਾ ਉਹਦੇ ਬਾਰੇ ਇੱਕ ਵੀਡੀਓ ਪਾਈ ਹੋਈ ਆਲਰੇਡੀ, ਉਹ ਤੁਸੀਂ ਵੀਡੀਓ ਵੇਖ ਕੇ ਤੇ ਉਹਦੇ ਅਕੋਰਡਿੰਗ ਸਿੱਖ ਕੇ ਤੇ ਸਟਾਪ ਲਾਸ ਲਾਉਣਾ ਵੀ ਸਿੱਖ ਸਕਦੇ ਜੋ। ਸੋ ਐਂਟਰੀ ਕਰ ਲੈਣੀ ਆਪਾਂ ਲੋ ਬ੍ਰੇਕ ਹੋਣ ਤੇ, ਤੇ ਹਾਈ ਜਿਹੜਾ ਉਹ ਇਹ ਆਪਣਾ ਹੋ ਜਾਣਾ ਸਟਾਪ ਲਾਸ। ਸੋ ਇਹ ਆ। ਤੇ ਬਾਕੀ 100% ਵਾਲਾ ਅਗੇਨ ਇਹਦੇ ਵਿੱਚ ਵੀ ਮੈਂ ਤੁਹਾਨੂੰ ਕਹੂੰਗਾ ਕਿ 100% ਵਾਲੀ ਕੋਈ ਚੀਜ਼ ਨਹੀਂ ਹੁੰਦੀ, ਬਟ ਜਿਵੇਂ ਜਿਵੇਂ ਤੁਸੀਂ ਕਿਸੇ ਇੱਕ ਤਰੀਕੇ ਤੇ ਜਾਂ ਫਿਰ ਕਿਸੇ ਦੋ ਤਰੀਕਿਆਂ ਤੇ, ਕਿਉਂਕਿ ਦੋ ਤਾਂ ਦੇਖੋ ਇਹਦੇ ਵਿੱਚ ਕਰਨੇ ਹੀ ਪੈਣੇ ਆ, ਕਿਉਂਕਿ ਦੋ ਟ੍ਰੈਂਡ ਹੁੰਦੇ ਆ, ਅਪ ਟ੍ਰੈਂਡ ਹੁੰਦਾ, ਡਾਊਨ ਟ੍ਰੈਂਡ ਹੁੰਦਾ ਹੈ। ਸੋ ਜਦੋਂ ਮਤਲਬ ਕਿ ਤੁਸੀਂ ਕਿਸੇ ਇੱਕ ਜਾਂ ਫਿਰ ਦੋ ਤਰੀਕੇ ਦੇ ਟਿਕ ਕੇ ਲੰਮੇ ਸਮੇਂ ਤੱਕ ਕੰਮ ਕਰੋਗੇ ਤੇ ਐਕੂਰੇਸੀ ਨੂੰ 100% ਤੱਕ ਲਿਜਾ ਵੀ ਸਕਦੇ ਜੋ। ਮਤਲਬ ਕਿ ਜੇ 10 ਵਾਰ ਟ੍ਰੇਡ ਕਰੋਗੇ, 9 ਵਾਰ, 10 ਵਾਰ ਵੀ ਪ੍ਰੋਫਿਟ ਹੋ ਸਕਦਾ ਹੈ, ਪੋਸੀਬਲ ਹੈ, ਪਰ ਜਦੋਂ ਤੁਸੀਂ ਟਾਈਮ ਦਿਓਗੇ ਇੱਕ ਤਰੀਕੇ ਨੂੰ, ਕਿਉਂਕਿ ਉਹਨੂੰ ਫਿਰ ਤੁਸੀਂ ਚੰਗੀ ਤਰ੍ਹਾਂ ਸਮਝ ਪਾਓਗੇ ਕਿ ਕਿੱਦਾਂ ਦਾ ਮਤਲਬ ਕਿ ਸ਼ੂਟਿੰਗ ਸਟਾਰ ਜਾਂ ਫਿਰ ਹੈਮਰ ਪਰਫੈਕਟ ਹੁੰਦਾ ਹੈ, ਕਿੱਦਾਂ ਦਾ ਪਰਫੈਕਟ ਨਹੀਂ ਹੁੰਦਾ। ਸੋ ਇਸ ਕਰਕੇ ਟਾਈਮ ਦਿਓ। ਸੋ ਇਹ ਸੀ ਸ਼ੂਟਿੰਗ ਸਟਾਰ ਬਾਰੇ। ਅਗਲੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿਸੇ ਹੋਰ ਟੌਪਿਕ ਤੇ ਆਪਾਂ। ਹੁਣ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ।